Gurdas Maan ਦੀ ਮਾਫੀ ਕੰਮ ਨਹੀਂ ਆਈ। ਫਿਰ ਤੋਂ ਗਰੁੱਪ ਬਣਾ ਕੇ ਇਹ ਚੀਜ਼ ਦਾ ਐਲਾਨ ਕੀਤਾ ਕਿ gurdas man ਦਾ ਵਿਰੋਧ ਕੀਤਾ ਜਾਊਗਾ, ਕਿਉਂਕਿ ਉਹਨੇ ਇਸ ਤਰ੍ਹਾਂ ਦੇ ਗਾਣੇ ਗਾਏ ਆ ਜਿਹੜੇ ਪੰਜਾਬੀਆਂ ਨੂੰ ਗੁੰਮਰਾਹ ਕਰਦੇ ਸੀਗੇ। ਇਸ ਤਰ੍ਹਾਂ ਹੀ ਕਿਹਾ ਗਿਆ। ਇਹ ਵੀਡੀਓ ਮਾੜੀ ਜਿਹੀ ਦੇਖ ਲਓ।
ਗੁਰਦਾਸ ਮਾਨ ਦੇ ਸ਼ੋਅ ਇੱਥੇ ਅਮਰੀਕਾ ਵਿੱਚ ਹੋਣ ਜਾ ਰਹੇ ਆ। ਅਸੀਂ ਉਸ ਗਾਇਕ ਦਾ ਡਟ ਕੇ ਵਿਰੋਧ ਕਰਦੇ ਹਾਂ, ਕਿਉਂਕਿ ਇਹਨੇ ਕੌਮ ਦਾ ਘਾਣ ਕੀਤਾ, ਨੌਜਵਾਨਾਂ ਨੂੰ ਗੁੰਮਰਾਹ ਕੀਤਾ। ਇਸ ਨੇ KPS Gill ਦੀ ਲਾਲ ਬੱਤੀ ਦਾ ਪੂਰਾ ਆਨੰਦ ਮਾਣਿਆ ਜਦੋਂ ਨੌਜਵਾਨਾਂ ਦੇ ਕਤਲ ਹੋ ਰਹੇ ਸੀ ਤੇ ਇਹ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਘਰ ਦੀ ਸ਼ਰਾਬ।
ਠੀਕ ਆ, ਆਪਾਂ ਇਹ ਸਾਰੀਆਂ ਗੱਲਾਂ ਨੂੰ ਮੰਨਦੇ ਹਾਂ। ਇਸ ਹਿਸਾਬ ਨਾਲ ਹਰ ਇੱਕ ਗਾਣਿਆਂ ਵਾਲਾ ਗੁਨੇਗਾਰ ਆ, ਹਰ ਇੱਕ ਗੀਤਕਾਰ ਨੇ ਗਾਣੇ ਇਹੋ ਜਿਹੇ ਲਿਖੇ ਆ, ਸ਼ਰਾਬ 'ਤੇ ਲਿਖੇ ਆ, ਆਸ਼ਕੀ ਕਰਨ 'ਤੇ ਲਿਖੇ ਆ, ਉਹਨਾਂ ਸਾਰਿਆਂ ਦਾ ਵੀ ਫਿਰ ਵਿਰੋਧ ਕਰਨਾ ਚਾਹੀਦਾ, ਕਿਸੇ ਇੱਕ ਬੰਦੇ ਦਾ ਕਿਉਂ? ਮੈਂ ਕੋਈ gurdas man ਦਾ ਹਮਾਇਤੀ ਨਹੀਂ ਹੈ। ਤਾਂ ਜਿਹੜੇ ਵਿੱਚ ਕਾਰਨ ਦੱਸੇ ਜਾਂਦੇ ਆ, ਤਾਂ ਉਹ ਚੀਜ਼ਾਂ ਲਗਭਗ ਹਰ ਇੱਕ ਗਾਉਣ ਵਾਲੇ ਨੇ ਕੀਤੀਆਂ। ਤੁਸੀਂ ਮੈਨੂੰ ਦੱਸੋ ਕਿਹੜੇ ਗਾਉਣ ਵਾਲੇ ਨੇ ਹੁਣ ਤੱਕ ਜਿਹੜਾ ਪੰਜਾਬੀਆਂ ਨੂੰ ਸਿੱਖਾਂ ਨੂੰ ਜੋੜਨ ਵਾਲਾ ਕੰਮ ਕੀਤਾ? ਸਾਰਿਆਂ ਨੇ ਆਪਣੋ ਆਪਣੇ ਗਾਣਿਆਂ ਦੇ ਵਿੱਚ ਕਿਸੇ ਨੇ ਹਥਿਆਰ ਦਿਖਾਏ ਆ, ਕਿਸੇ ਨੇ ਆਸ਼ਕੀ ਦਿਖਾਈ ਆ, ਕਿਸੇ ਨੇ ਸ਼ਰਾਬ ਦੇ ਨਸ਼ੇ, ਕਿਸੇ ਨੇ ਸੁੱਖੇ ਦੇ ਆ, ਕੋਈ ਹੁਣ ਪ੍ਰੈਗਾ ਵਾਲੇ ਗਾਣੇ ਚੱਲੀ ਜਾਂਦੇ ਆ, ਕੋਈ ਕੂਲ ਲਿਪ ਵਾਲੇ ਗਾਣੇ ਚੱਲੀ ਜਾਂਦੇ ਆ। ਤਾਂ ਇਹਨਾਂ ਦਾ ਵਿਰੋਧ ਕਿਉਂ ਨਹੀਂ? ਸਿਰਫ ਇੱਕ ਬੰਦੇ ਦਾ ਕਿਉਂ? ਗੀਤਕਾਰ ਤਾਂ ਫਿਰ ਗਾਉਣ ਵਾਲੇ ਜਿਹੜੇ ਸਾਰੇ ਹੀ ਇਹ ਚੀਜ਼ਾਂ ਦੇ ਵਿੱਚ ਗੁਨੇਗਾਰ ਆ, ਜਿਹੜੇ ਪੰਜਾਬੀਆਂ ਨੂੰ ਉਲਟ ਰਸਤੇ ਪਾਉਂਦੇ ਆ। ਪੰਜਾਬ ਦੇ ਵਿੱਚ ਲਗਭਗ ਤੁਸੀਂ ਸਰਚ ਮਾਰੋ YouTube 'ਤੇ, ਇੰਨੇ ਕੁ ਗਾਣੇ ਕੂਲ ਲਿਪ 'ਤੇ, ਜਰਦੇ 'ਤੇ, ਬੀੜੀਆਂ 'ਤੇ, ਸ਼ਰਾਬ 'ਤੇ, ਹੋਰ ਸੁੱਕੇ ਨਸ਼ਿਆਂ ਦੇ ਉੱਤੇ ਗਾਣੇ ਗਾਏ ਗਏ ਆ। ਤਾਂ ਉਹਨਾਂ ਸਾਰਿਆਂ ਦਾ ਹੀ ਵਿਰੋਧ ਕਰਨਾ ਚਾਹੀਦਾ ਫਿਰ, ਕਿਸੇ ਇੱਕ ਬੰਦੇ ਦਾ ਕਿਉਂ? ਵੀ ਉਹਨੇ ਇਹ ਚੀਜ਼ਾਂ ਗਾਈਆਂ, ਗਾਣੇ ਜਿਹੜੇ ਉਹਨੇ 20 ਸਾਲ ਪਹਿਲਾਂ ਗਾਏ ਸੀਗੇ ਉਸ ਹਾਲਾਤਾਂ ਦੇ ਵਿੱਚ, ਤਾਂ ਜਿਹੜੇ ਹੁਣ ਵੀ ਗਾਣੇ ਗਾਈ ਜਾਂਦੇ ਆ, ਤਾਂ ਫਿਰ ਵਿਰੋਧ ਕਰਨਾ ਬਈ ਸਾਰਿਆਂ ਦਾ ਹੀ ਕਰਨਾ ਬਣਦਾ ਗਾ। ਕਿਸੇ ਇੱਕ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਫਿਰ ਇੱਕ ਨਾਲ ਤਾਂ ਕੋਈ ਪ੍ਰੋਬਲਮ ਦਾ ਕੋਈ ਹੱਲ ਹੋਈ ਨਹੀਂ ਹੈਗੀ। ਬਾਕੀ ਗਾਉਣ ਵਾਲੇ ਤਾਂ ਉਹ ਗਾਣੇ ਗਾਈ ਜਾਂਦੇ ਆ, ਚੱਲ ਇੱਕ ਜਾਣਾ ਹਟ ਜੂਗਾ, ਇਹਦਾ ਵਿਰੋਧ ਕਰੀ ਚੱਲੋਗੇ, ਉਹ ਹਟ ਜੂਗਾ, ਗਾਉਣੋਂ ਹਟ ਜੂਗਾ, ਘਰੇ ਬਹਿ ਜੂਗਾ। ਜਿਹੜੇ ਬਾਕੀ ਹਜ਼ਾਰਾਂ ਗਾਉਣ ਵਾਲੇ ਆ, ਉਹ ਤਾਂ ਨਸ਼ਿਆਂ 'ਤੇ ਗਾਈ ਜਾਂਦੇ ਆ ਗਾਣੇ, ਉਹ ਵੀ ਤਾਂ ਕਹਾਣੀ ਕਰ ਰਹੇ ਆ। ਉਹਨਾਂ ਨੂੰ ਵੀ ਕਾਪੀ ਕਰ ਕਰਕੇ ਇੰਸਟਾਗ੍ਰਾਮ 'ਤੇ ਮੁੰਡੇ ਕੁੜੀਆਂ ਨਵੀਆਂ ਰੀਲਾਂ ਪਾਉਂਦੇ ਆ ਜਿਹੜੇ ਨਸ਼ਿਆਂ 'ਤੇ ਗਾਣੇ ਆ। ਤਾਂ ਸਾਰਿਆਂ ਵੱਲ ਧਿਆਨ ਦੇਣਾ ਚਾਹੀਦਾ ਇਸ ਹਿਸਾਬ ਨਾਲ। ਤਾਂ ਫਿਰ ਗੁਰਜੰਟ ਸਿੰਘ ਆਸਟ੍ਰੇਲੀਆ ਜਿਹੜਾ ਮੁੰਡਾ ਉਦੋਂ ਹਰ ਇੱਕ ਗਾਣਿਆਂ ਨੂੰ ਉਹ ਲੱਚਰ ਕਹਿੰਦਾ ਸੀਗਾ, ਸਾਰਿਆਂ ਦਾ ਉਹਨੇ ਵਿਰੋਧ ਕੀਤਾ ਸੀਗਾ। ਆਖਰ ਨੂੰ ਉਹ ਚੁੱਪ ਕਰਕੇ ਬਹਿ ਗਿਆ, ਪਤਾ ਨਹੀਂ ਕਿਹੜੀ ਗੱਲੋਂ ਬੈਠ ਗਿਆ। ਤਾਂ ਵਿਰੋਧ ਤਾਂ ਫਿਰ ਬਈ ਸਾਰਿਆਂ ਦਾ ਹੀ ਕਰਨਾ ਬਣਦਾ। ਜੇ ਗਲਤੀ ਇੱਕ ਦੀ ਗਲਤੀ ਕਾਹਤੋਂ ਦੇਖਣੀ ਹੈ, ਫਿਰ ਸਾਰਿਆਂ ਦੀਆਂ ਹੀ ਗਲਤੀਆਂ ਏ। ਸਹੀ ਤਾਂ ਫਿਰ ਕੋਈ ਵੀ ਹੈ ਨਹੀਂ ਗਾਉਣ ਵਾਲਾ। ਬਾਕੀ ਤੁਸੀਂ ਦੱਸੋ ਬਾਈ ਕਮੈਂਟ ਕਰਕੇ, ਤੁਸੀਂ ਇਹ ਚੀਜ਼ ਬਾਰੇ ਕੀ ਸੋਚਦੇ ਆ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।